ਬੰਗਲਾਦੇਸ਼ ਦੀਆਂ ਕਿਤਾਬਾਂ ਉੱਨੀ ਸੌ ਇਕਹੱਤਰ ਦੀ ਜੰਗ ਦਾ ਵਰਣਨ ਕਰਦੀਆਂ ਹਨ। ਤੁਹਾਡਾ ਕੀ ਖਿਆਲ ਹੈ? ਕੀ ਇਸ ਗੱਲ ਦਾ ਕੋਈ ਸ਼ੁਕਰਗੁਜ਼ਾਰੀ ਹੈ ਕਿ ਭਾਰਤ ਆਇਆ ਅਤੇ ਸਾਨੂੰ ਆਜ਼ਾਦੀ ਪ੍ਰਾਪਤ ਕਰਨ ਵਿੱਚ ਮਦਦ ਕੀਤੀ? ਬੰਗਲਾਦੇਸ਼ ਦੀਆਂ ਕਿਤਾਬਾਂ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਭਾਰਤ ਨੂੰ ਪੂਰੀ ਤਰ੍ਹਾਂ ਹਾਸ਼ੀਏ ਤੇ ਧੱਕਦੀਆਂ ਹਨ। ਉਹ ਕਹਿੰਦੇ ਹਨ ਕਿ ਅਸੀਂ ਪੂਰੀ ਜੰਗ ਖੁਦ ਲੜੀ, ਸਾਡੇ ਕੋਲ ਮੁਕਤੀ ਬਾਹਿਨੀ ਸੀ ਅਤੇ ਇਹ ਸਾਡਾ ਸਵਦੇਸ਼ੀ ਸੰਘਰਸ਼ ਸੀ ਜਿਸ ਨੇ ਪਾਕਿਸਤਾਨ ਨੂੰ ਇੱਥੋਂ ਬਾਹਰ ਕੱਢ ਦਿੱਤਾ। ਭਾਰਤ ਨੇ ਕੀ ਕੀਤਾ? ਭਾਰਤ ਨੇ ਕੁਝ ਨਹੀਂ ਕੀਤਾ। ਜਦੋਂ ਬੰਗਲਾਦੇਸ਼ ਦੇ ਵੱਖ ਹੋਣ ਦਾ ਮਾਮਲਾ ਆਇਆ ਤਾਂ ਪਾਕਿਸਤਾਨੀ ਫੌਜ ਨੇ ਬਹੁਤ ਸਖਤ, ਇੱਥੋਂ ਤੱਕ ਕਿ ਬੇਰਹਿਮੀ ਵਾਲੀ ਪਹੁੰਚ ਅਪਣਾਈ। ਆਪਰੇਸ਼ਨ ਸਰਚਲਾਈਟ ਨਾਮਕ ਇੱਕ ਆਪਰੇਸ਼ਨ ਸ਼ੁਰੂ ਕੀਤਾ ਗਿਆ ਜਿਸ ਵਿੱਚ ਲਗਭਗ ਵੀਹ ਤੋਂ ਤੀਹ ਲੱਖ ਬੰਗਲਾਦੇਸ਼ੀ ਮਾਰੇ ਗਏ ਅਤੇ ਇਹਨਾਂ ਵੀਹ ਤੋਂ ਤੀਹ ਲੱਖ ਬੰਗਲਾਦੇਸ਼ੀਆਂ ਵਿੱਚੋਂ ਅੱਸੀ ਪ੍ਰਤੀਸ਼ਤ ਹਿੰਦੂ ਬੰਗਲਾਦੇਸ਼ੀ ਸਨ। ਬੰਗਲਾਦੇਸ਼ ਨੂੰ ਉੱਨੀ ਸੌ ਇਕਹੱਤਰ ਵਿੱਚ ਆਜ਼ਾਦੀ ਮਿਲੀ, ਇਸ ਲਈ ਉਮੀਦ ਸੀ ਕਿ ਘੱਟੋ-ਘੱਟ ਹੁਣ ਉੱਥੇ ਹਿੰਦੂਆਂ ਤੇ ਅਤਿਆਚਾਰ ਬੰਦ ਹੋ ਜਾਣਗੇ। ਪਰ ਹੁਣ ਇੱਕ ਅੰਕੜਾ ਸਾਹਮਣੇ ਆਇਆ ਹੈ ਜੋ ਬਾਕੀ ਸਾਰੇ ਅੰਕੜਿਆਂ ਨੂੰ ਮਾਤ ਦੇ ਦਿੰਦਾ ਹੈ। ਅੰਕੜੇ ਇਹ ਹਨ ਕਿ ਜਦੋਂ ਬੰਗਲਾਦੇਸ਼ ਆਜ਼ਾਦ ਹੁੰਦਾ ਹੈ ਤਾਂ ਉੱਥੇ ਹਿੰਦੂ ਆਬਾਦੀ, ਜੋ ਕਿ ਤੇਰਾਂ ਪ੍ਰਤੀਸ਼ਤ ਸੀ, ਹੌਲੀ-ਹੌਲੀ ਘਟ ਕੇ ਅੱਠ ਪ੍ਰਤੀਸ਼ਤ ਹੋ ਜਾਂਦੀ ਹੈ। ਅੱਜ ਇਹ ਲਗਭਗ ਅੱਠ ਪ੍ਰਤੀਸ਼ਤ ਹੈ। ਇਹ ਸਾਰੇ ਹਿੰਦੂ ਕਿੱਥੇ ਗਏ? ਉਹ ਉਸੇ ਜਗ੍ਹਾ ਚਲੇ ਗਏ ਜਿੱਥੇ ਉਹ ਉੱਨੀ ਸੌ ਇਕਹੱਤਰ ਵਿੱਚ ਜਾ ਰਹੇ ਸਨ। ਜਦੋਂ ਉੱਨੀ ਸੌ ਇਕਹੱਤਰ ਵਿੱਚ ਉਹਨਾਂ ਤੇ ਜ਼ੁਲਮ ਕੀਤਾ ਗਿਆ ਸੀ ਤਾਂ ਉਹ ਭਾਰਤ ਆ ਰਹੇ ਸਨ। ਅੱਜ ਤੱਕ ਬੰਗਲਾਦੇਸ਼ੀ ਹਿੰਦੂ ਬੰਗਲਾਦੇਸ਼ ਤੋਂ ਹਿਜਰਤ ਕਰ ਰਹੇ ਹਨ ਅਤੇ ਹਿਜਰਤ ਇੱਕ ਬਹੁਤ ਹੀ ਦਿਲ ਤੋੜਨ ਵਾਲੀ ਗੱਲ ਹੈ। ਜਦੋਂ ਤੁਸੀਂ ਆਪਣੀ ਮਿੱਟੀ, ਆਪਣਾ ਵਾਤਾਵਰਣ, ਆਪਣੇ ਰਿਸ਼ਤੇ, ਆਪਣਾ ਘਰ, ਆਪਣੀ ਜ਼ਮੀਨ ਛੱਡਦੇ ਹੋ ਤਾਂ ਦਿਲ ਟੁੱਟ ਜਾਂਦਾ ਹੈ। ਇਸ ਲਈ ਅਤਿਆਚਾਰ ਜ਼ਰੂਰ ਹੋਏ ਹਨ। ਬੰਗਲਾਦੇਸ਼ ਨੂੰ ਹਿੰਦੂਆਂ ਦੀ ਤਾਕਤ ਅਤੇ ਹਿੰਦੂਆਂ ਦੇ ਖੂਨ ਨਾਲ ਬਹੁਤ ਹੱਦ ਤੱਕ ਆਜ਼ਾਦੀ ਮਿਲੀ।